ਲਓ ਮਿੱਤਰੋ, ਏਦਾਂ ਆਪਾਂ ਲਾਇਆ ਸੀ ਜੁਗਾੜ ਆ ਬੈਟਰੀ ਚਾਰਜ ਕਰਨ ਦਾ। اک ਤਾਰ ਇੱਥੋਂ ਇੱਧਰ ਲਾ ਤੀ ਸੀ, ਇੱਕ ਇੱਧਰ, ਤੇ ਚਲੋ ਹੋ ਗਈ ਆ ਹੁਣ ਚਾਰਜ, ਵਾਧੂ ਹੋ ਗਈ ਹੋਣੀ। ਦੇਖਦੇ ਆਂ ਕਰਕੇ ਸਟਾਰਟ ਜੇ ਹੋ ਗਈ ਤਾਂ। ਆਹ ਜੁਗਾੜ ਆਪਾਂ ਏਦਾਂ ਇੱਥੇ ਰਹਿਣ ਦੇਣਾ ਵਾ, ਜੇ ਨਾ ਚਾਰਜ ਹੋਈ ਤੇ ਫੇਰ ਏਦਾਂ ਲਾ ਦੇਵਾਂਗੇ। ਖੁੱਲ ਜਾ ਸਿਮ ਸਿਮ। ਤੇ ਚਲੋ ਮਿੱਤਰੋ, ਰੱਖਦੇ ਆਂ। ਮਿੰਟੋ ਮਿੰਟ ਕਰਦੇ ਆਂ ਮਿੱਤਰੋ ਫਿੱਟ। ਤੇ ਲਓ ਵੀ ਮਿੱਤਰੋ, Rani sundarਾਂ ਦੀ ਬੈਟਰੀ ਬੂਟਰੀ ਆਪਾਂ ਲਾ ਕੇ ਦੇਖ ਲਈ ਸੀਗੀ ਤੇ ਨਹੀਂ ਹੋਈ ਨਹੀਂ ਸਟਾਰਟ। ਤੇ ਜਿੱਦਣ ਦੀ ਆਪਾਂ ਰੀਲ ਬਣਾਈ ਆ, ਇਹਨੂੰ ਨਜ਼ਰ ਲੱਗ ਗਈ ਆ। ਓਏ, ਨਜ਼ਰ ਲੱਗ ਗਈ ਆ ਤੇ ਮਿਰਚਾਂ ਲੈ ਲਈਏ, ਗੱਡੀ ਤੇ ਨਜ਼ਰ ਲਾ ਲਈਏ। ਕਿੰਨੀਆਂ, ਸੱਤ ਮਿਰਚਾਂ ਲਾਈ ਦੀ ਹੁੰਦੀ ਆ।
ਚੱਲ ਅੰਦਰ।
ਇਹ 3, 3, 6 ਤੇ 7। ਏਦਾਂ। ਦੋ। ਇਹ ਬੰਦੇ ਨਜ਼ਰ ਲੱਗੀ ਹਨਾ।
ਉਹਨੂੰ ਹੀ ਦੇ ਦੇਣੀਆਂ ਵਾ।
ਉਹਦਾ ਮੂੰਹ ਕਾਲਾ ਹੋ ਜਾਵੇ, ਕਾਲਾ ਹੋ ਜਾਵੇ। ਤੈਨੂੰ ਥੋੜ੍ਹੀ ਕਿਹਾ ਵਾ, ਤੇਰੀ ਥੋੜ੍ਹੀ ਨਜ਼ਰ ਲੱਗੀ।
ਵਿੱਚ ਸਿੱਟ ਗਿਆ।
ਆਹੋ, ਅੱਗ ਆ ਤੇ ਅੱਗ ਬਲਦੀ ਆ ਆਪਣੇ, ਤੇ ਇਹ 'ਚ ਆਪਾਂ ਸਿੱਟ ਦੇਣੀ ਆ। ਜਾ ਨਜ਼ਰੇ, ਗੱਡੀ ਸਟਾਰਟ ਹੋ ਜਾਏ ਅਗਲੀ ਸੈਲਫ ਦੇ ਵਿੱਚ।
ਮੁੰਡਾ ਤਾਂ ਡੱਬਾ ਹੀ ਚੱਕ ਲਿਆ।
ਓਏ।
ਉਹ ਕਹਿੰਦਾ ਵੀ ਸਿੱਟ ਦਈਏ।
ਇਹ ਪੁੱਤ ਤੁਹਾਡੇ ਵਾਸਤੇ ਰੱਖੀਆਂ ਵਾ, ਇਹ ਤੁਹਾਡੇ ਉੱਤੇ ਵਾਰ-ਵਾਰ ਸਿੱਟਣੀਆਂ ਵਾ, ਏਦਾਂ ਸਿੱਟਣੀਆਂ। ਘਰੇ ਲੈ ਜਾ, ਲੈ ਫੜ। ਜਾ ਘਰੇ ਲੈ ਜਾ। ਮਿੱਤਰੋ, ਸਵੇਰ ਦੇ ਅੱਜ ਆਪਾਂ ਘਰੇ ਸੀਗੇ ਤੇ ਆਪਾਂ ਟੈਸਟਿੰਗ ਕਰਨ ਦੇ ਸੀ ਆ, ਸਾਰਾ ਕੰਮ ਓਕੇ ਆ। ਵਾਈਪਰ ਚੱਲਦੇ ਨਹੀਂ ਪਹਿਲਾਂ ਮਾਸਾ ਵੀ, ਤੇ ਵਾਈਪਰ ਤੇ ਚਲਾ ਤੇ ਆ। ਤੇ ਇੱਥੋਂ ਪਾਣੀ ਲੀਕ ਹੋਣੋਂ ਨਹੀਂ ਹਟਦਾ ਹੈਗਾ। ਉਹ ਹਲੇ ਵੀ ਤੁਪਕਾ ਤੁਪਕਾ ਚੋਈ ਜਾਂਦੇ ਆ। ਇਹ ਤਾਂ ਨੂੰ ਹੀ ਮੈਂ ਪੁੱਠਾ ਕਰਕੇ ਲਾ ਤਾ ਵਾ। ਆਹ ਜਿਹੜਾ ਸਿਸਟਮ ਜਿਹਾ ਲੱਗਾ ਪਿਆ ਵਾ, ਆਹ ਜਿਹੜਾ, ਤੇ ਇਹ ਹੁਣ ਮੈਂ ਪਾਣੀ ਪਾ ਕੇ ਦੇਖਣ ਡਿਆ ਵੀ ਸਹੀ ਆ ਕਿ ਨਹੀਂ। ਵਾਈਪਰ ਤੋਂ ਤਾਂ ਮਾਰਦੇ ਪੂਰੇ ਪਿਚਕਾਰੀਆਂ ਨਹੀਂ, ਪਰ ਖਨੀ ਬਾਹਰ ਦੀ ਪਾਣੀ ਲੀਕ ਹੁੰਦਾ ਕਿ ਨਹੀਂ। ਇਹਨੂੰ ਪੂਰਾ ਠੋਕਦੇ ਆ। ਅੱਧੇ ਮਕੈਨਿਕ ਮਿੱਤਰੋ ਆਪਾਂ ਮਰੂਤੀ ਦੇ ਹੁਣ ਆਪ ਹੀ ਬਣ ਗਏ ਹੌਲੀ ਹੌਲੀ। ਤੇ ਯੈਂਗੋ ਕੰਮ ਕਰਾਇਆ ਹੋਇਆ। ਇਹਦੇ ਇੱਕ ਵਾਈਪਰ ਨਹੀਂ ਚੱਲਦੇ, ਸਟਾਰਟ ਜਿਹੜੀ ਨਹੀਂ ਹੁੰਦੀ, ਨੁਕਸ ਆਪਾਂ ਨੂੰ ਲੱਭ ਗਿਆ ਵਾ। ਦਿਖਾਉਣਾ ਮਿੱਤਰੋ ਤੁਹਾਨੂੰ ਕੀ ਚੱਕਰ ਆ। ਆਹ ਜਿਹੜੀ ਆਪਣੀ ਚੀਜ਼ ਖਰਾਬ ਹੋ ਗਈ ਆ, ਗਰਮ ਬਹੁਤ ਹੁੰਦੀ ਇਹ, ਤੇ ਇਸ ਕਰਕੇ ਆਪਾਂ تے بندہ اپنا لین گیا ہویا سوئی اک، ہلے تک آیا نہیں آ۔ یانگو کداں؟
بنائیے ویڈیو۔
چل میری ਗੱਲ ਸੁਣ ਯਾਰ, ਸੂਈ ਚਾਹੀਦੀ ਸੀਗੀ। ਵਾਈਪਰ ਚਲਾਤੇ ਆ ਬਸ, ਆ ਚੱਲਦੀ ਨਹੀਂ ਆ ਵਿੱਚ।
ਸਾਧਨ ਹੈ ਨਹੀਂ ਗਈ।
ਸਾਧਨ ਕੀ ਹੋਇਆ, ਦੁਕਾਨ ਤੋਂ ਲੈ ਕੇ ਆਉਣੀ?
ਨਹੀਂ ਨਹੀਂ।
ਹਾਂ।
ਵੀਡੀਓ ਬਣਾਉਣੀ ਆ ਨਾ।
ਵੀਡੀਓ ਚੱਲਦੇ ਆਂ ਬਸ ਆਪਾਂ।
ਕਰ ਲਈ ਆਡੀਓ ਸੇਵ।
ਕਿਹੜੀ? Rani sundar ਨੇ ਮਿੱਤਰੋ, ਪਤਾ ਨਹੀਂ ਕੀ ਹੋ ਗਿਆ, ਇੱਕ ਚੀਜ਼ ਜਿਹੜੀ ਸਹੀ ਕਰੀ ਤੇ ਦੂਜੀ ਖਰਾਬ ਹੋ ਜਾਂਦੀ ਆ। ਚਲਾ ਤਾਂ ਪਹਿਲਾਂ ਹੀ ਖਰਾਬ ਸੀਗਾ ਪੈਪ ਜਿਹਾ, ਤੇ ਆਪਾਂ ਇੱਧਰ ਦੀ ਕਰਤਾ। ਤੇ ਹੁਣ ਆਪਾਂ ਆਹ ਸਹੀ ਕਰਕੇ ਤਾਂ ਦੇਖਦੇ ਹਾਂ। ਹੁਣ ਡੈਕ ਨਹੀਂ ਅੰਦਰੋਂ ਚੱਲਣ ਦਿਆ, ਮਤਲਬ ਸਿਸਟਮ ਆਪਣਾ ਪੰਪ ਕਿਸੇ ਤੇ ਲਾਈਟ ਨਹੀਂ ਆਉਂਦੀ ਗੀ। ਤਾਰ ਯਾਰ, ਆਹ ਕਿ ਨਹੀਂ, ਪਤਾ ਨਹੀਂ ਕਾਹਦੀ ਤਾਰ ਆ, ਨਿਕਲ ਗਈ ਹੁਣ ਇਹ ਵੀ। ਇਹ ਸ਼ਾਇਦ ਆ ਮੇਰੇ ਹਿਸਾਬ ਨਾਲ ਕਰੰਟ ਕਰੁੰਟ ਦੀ ਆ। ਇਹਦੇ ਚੱਕਰਮੈਂਟ ਪਿਆ ਬਾਬੇ ਉਹ ਲੱਗਦਾ ਮੈਨੂੰ ਤਾਂ। ਬਾਕੀ ਦੇਖ ਲੈਨੇ ਕੋਈ ਨਾ, ਲਾ ਕੇ ਇਹਨੂੰ ਵੀ ਇੱਕ ਵਾਰੀ। ਨੰਗੀ ਕਰਤੀ ਤਾਰ ਹੁਣ ਆਪਾਂ। ਤੇ ਬੰਦਾ ਆਪਣਾ ਸੂਈਆਂ ਲੈਣ ਭੇਜਿਆ ਹੋਇਆ ਮੈਂ। ਹਾਂਜੀ ਬਾਬਾ। ਇਹ ਮਿੱਤਰੋ ਮਾੜਾ ਮੋਟਾ ਮੈਂ ਚਲਾ ਦਿੱਤਾ ਵਾ, ਤਾਂ ਰੱਖਤਾ ਇੱਧਰ ਨੂੰ ਸ਼ੀਸ਼ੇ ਵੱਲ ਨੂੰ ਕਰਕੇ, ਦੇਖਦੇ ਆਂ ਚੱਲਦਾ ਕਿ ਨਹੀਂ ਚੱਲਦਾ। ਚੱਲਿਆ ਨਹੀਂ। ਉਹ ਚੋਬਰ ਆਪਣੇ ਆ ਗਏ ਸੀਗੇ ਤੇ ਹੁਣ ਚੱਲੇ ਇੱਕ ਦੋ ਰੀਲ ਬਣਾਉਣ। ਤੇ ਮਰੂਤੀ ਨੂੰ ਸੱਚੀ ਗਈ ਨਜ਼ਰ ਲੱਗ ਗਈ ਆ, ਜਿਹੜਾ ਕੰਮ ਲਾਉਂਦੇ ਕੋਈ ਨਹੀਂ ਸਿਰੇ ਚੜ੍ਹਨ ਦਿਆ ਗਾ। ਤੇ ਮਿੱਤਰੋ ਜੇ ਹਾਂ, ਤੇ ਪਤਾ ਕੀ ਚੱਕਰ ਹੋਇਆ, ਸਵੇਰ ਦਾ ਲੱਗਾ ਪਿਆ ਮੈਂ ਮਰੂਤੀ ਦੇ ਦੁਆਲੇ, ਤੇ ਉਹ ਵਾਈਪਰ ਵੀ ਨਹੀਂ ਚੱਲੇ ਤੇ ਬੈਟਰੀ ਉਲਟਾ ਫੇਰ ਲੋ ਹੋ ਗਈ ਆ।
ਸੱਚੀ ਨਜ਼ਰ ਲੱਗ ਗਈ।
ਤੇ ਜਿਹੜੀ ਬੈਟਰੀ ਆਪਾਂ ਜਿਸੇ ਇਨਵਰਟਰ ਤੇ ਚਾਰਜ ਲਾਈ, ਇਨਵਰਟਰ ਵੀ ਆਪਣਾ ਖਰਾਬ ਹੋ ਗਿਆ। ਤੇ ਹੁਣ ਮਿੱਤਰੋ ਚੱਲੇ ਗਰਾਊਂਡ ਆ ਰੀਲਾਂ ਬਣਾਉਣ, ਇੱਕ ਦੋ ਰੀਲਾਂ। ਜੇ ਰੀਲਾਂ ਦੇਖਣੀਆਂ ਤਾਂ ਸੇਮ ਆਈਡੀ ਆਪਣੀ ਇੰਸਟਾਗ੍ਰਾਮ ਤੇ ਜਾ ਕੇ ਦੇਖ ਸਕਦਾ ਭਰਾ ਮੇਰਾ, ਜਿਹਨੇ ਵੀ ਦੇਖਣੀ ਆ। ਤੇ ਮਿੱਤਰੋ ਹੁਣ ਚਲੋ ਚੱਲਦੇ ਆਂ, ਰੀਲਾਂ ਲਵਾਦੇ ਆਂ ਜਲਦੀ ਤੋਂ ਜਲਦੀ। ਤੇ ਸਾਧਨ ਆਪਣੇ ਕੋਲ ਹੈ ਨਹੀਂ, ਤੇ ਚੋਬਰ ਤੁਰ ਕੇ ਜਾਂਦੇ ਆ ਤਿੰਨੇ ਜਣੇ। ਮਿੱਤਰੋ ਦੱਸਿਓ ਕਿੱਦਾਂ ਟੋਪੇ ਲਈ ਵਧੀਆ ਲੱਗਦੀ, ਉੱਥੇ ਜਾ ਕੇ ਆਪਾਂ ਲਾ ਦੇਣੀ, ਜੇ ਨਹੀਂ ਵਧੀਆ ਲਾਈ ਵੀਡੀਓ। ਤੇ ਮਿੱਤਰੋ ਅੱਧੇ ਕੁ ਆਪਣੇ ਸ਼ੋਟ ਹੋ ਗਿਆ ਕੰਪਲੀਟ, ਜਿਹੜੇ ਕਿ ਮਾੜੇ ਇਦਾਂ ਹੀ ਖਾਈ ਸ਼ਾਮੜਾ ਸ਼ਾਹ, ਇੱਕ ਦਾ ਸ਼ੋਟ ਦਿਖਾ ਰਿਹਾ ਆਪਣੇ ਸਬਸਕ੍ਰਾਈਬਰ ਭਰਾਵਾਂ ਨੂੰ ਵੀ। ਇਹ
ਉਹ ਹੁਣ
ਤੇ ਮਿੱਤਰੋ, ਉਹ ਬਾਕੀ ਹੁਣ ਇੰਸਟਾ ਆਈਡੀ ਤੇ ਪਤਾ ਲੱਗੂਗਾ ਕਿ ਆਪਾਂ ਚੱਲੇ ਆ ਹੋਰ ਧੱਕ ਪਾਉਣ ਤੇ ਦਿਖਾਉਨੇ ਤੁਹਾਨੂੰ, ਮਿਲਦੇ ਹੀ ਆ ਕੇ ਫੇਰ। ਤੇ ਚੋਬਰ ਅੱਜ ਵਾਣੋ ਵਾਣੀ ਹੋਏ ਪਏ ਆ ਤੁਰ ਤੁਰ ਕੇ। ਉਹ ਦੇਖ ਲਓ ਮਿੱਤਰੋ, ਕਿੰਨਾ ਹਲੇ ਰਸਤਾ ਪਿਆ ਤੇ ਕਿੰਨਾ ਤੈਅ ਕਰ ਆਏ ਆ। ਇਹ ਚੱਲਦੇ ਆ ਹੁਣ। ਮਿੱਤਰੋ, ਰਾਤ ਪੈ ਗਈ ਆ ਤੇ ਰਾਤ ਦੇ ਸਮੇਂ ਮੈਂ ਵੀਡੀਓ ਰਿਕਾਰਡ ਕਰਨ ਡਿਆ ਵਾਂ। ਤੇ ਮਿੱਤਰੋ, ਮੀਂਹ ਆ ਗਿਆ, ਮੀਂਹ ਕੰਮ ਯੈਂਗ ਹੋ ਗਿਆ, ਮਰੂਤੀ ਮਰਾਤੀ ਆਪਣੀ ਐ ਧੋਤੀ ਗਈ ਆ। ਐ ਬਿਜਲੀ ਬਹੁਤ ਲਿਸ਼ਕਣ ਦੀ ਆ, ਪੂਰਾ ਦਿਨ ਚਾੜ੍ਹ ਦਿੰਦੀ ਆ। ਤੇ ਹੁਣ ਮਿੱਤਰੋ, ਵੀਡੀਓ ਮੈਂ ਕਰਨ ਡਿਆ ਸੀ ਐਡਿਟ ਤੇ ਪੂਰਾ ਕੰਮ ਹੋਇਆ ਪਿਆ ਯੈਂਗੋ। ਤੇ ਮਿੱਤਰੋ, ਵਲੌਗ ਵਧੀਆ ਲੱਗਾ ਤਾਂ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ। ਮਿਲਦੇ ਆਂ ਕੱਲ ਨੂੰ ਨੈਕਸਟ ਵਲੌਗ ਵਿੱਚ।